ਲੱਗਣੇ ਆ, ਜਿਹੜੀ ਰਿਸ਼ਵਤ ਚੱਲਦੀ ਹੈ, 25,000, ਘੱਟੋ ਘੱਟ 15,000, 20,000 ਰੁਪਈਆ ਤਾਂ ਇੱਕ ਤਾਂ ਰਜਿਸਟਰੀ ਦਾ ਉਹਨਾਂ ਲੈਣਾ ਹੀ ਆ ਨਾ। ਸਿਹਾਰੀ ਦੀ ਬਿਹਾਰੀ ਬਣਾਉਣੀ ਹੈ ਤਾਂ 50,000 ਕਰ ਦੇਣਾ ਜੀ ਇਹਨੇ।
ਜੋ ਹਾਲਾਤ ਬਣ ਰਹੇ ਆ, ਸਭ ਕੁਝ ਤੇ ਨੇਤਾ ਕਰਾ ਰਹੇ ਭਾਈ। ਇਹਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਮੇਰੇ ਹਿਸਾਬ ਨਾਲ ਇੱਥੇ ਰਾਸ਼ਟਰਪਤੀ ਰਾਜ ਹੋਏ ਤਾਂ ਸਭ ਤੋਂ
ਲੋਕੀ ਕਹਿੰਦੇ ਤਾਂ ਇਲੈਕਸ਼ਨ ਬਾਰੇ ਬਹੁਤ ਕੁਛ ਹੈ ਜੀ, ਇਹ ਕਰ ਦਿਆਂਗੇ, ਇਹ ਕਰ ਦਿਆਂਗੇ, ਕਰਦਾ ਕਰਾਂਦਾ ਕੋਈ।
ਕਹਿੰਦੇ ਆਮ ਪਾਰਟੀ, ਆਮ ਪਾਰਟੀ ਭਾਜੀ ਰਹਿ ਕਿੱਥੇ ਗਈ? ਸਾਰੇ ਤੇ ਤਗੜੇ ਬੰਦੇ ਉੱਥੇ ਚਲੇ ਗਏ ਆ। ਉਹ ਕਿੱਧਰੋਂ ਬੰਦਾ ਰਹਿ ਗਿਆ ਆਮ ਬੰਦਾ? ਆਮ ਬੰਦਾ ਹੁੰਦਾ ਜਿੱਦਾਂ ਮਿਡਲ ਕਲਾਸ, ਜਿੱਦਾਂ ਅਸੀਂ ਆ, ਜਾਂ ਮਤਲਬ ਹੋਰ ਬੰਦੇ ਜਿਹੜੇ ਮਿਹਨਤ ਕਰਕੇ ਖਾ ਰਹੇ, ਜਿਹਨਾਂ ਨੂੰ ਪਤਾ ਕਿ ਮਿਹਨਤ ਮਜ਼ਦੂਰੀ ਕੀ ਹੁੰਦੀ ਹੈ। ਜਿਹਨੂੰ ਪਤਾ ਹੀ ਨਹੀਂ ਮਿਹਨਤ ਮਜ਼ਦੂਰੀ ਕੀ, ਉਹਨੂੰ ਉਹ ਕਿਹੜਾ ਆਮ ਬੰਦਾ ਰਹਿ ਗਿਆ?
Dainik Ujala ਵੀ ਤੁਹਾਡਾ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਔਰ ਦੋਸਤੋ, ਤੁਸੀਂ ਜਿਵੇਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ ਪਿਛਲੇ ਦਿਨੀਂ ਜਿਹੜਾ ਹੋ ਕੇ ਹਟੇ ਨੇ, ਜਿੰਨੇ ਵੀ ਕੈਂਡੀਡੇਟ ਆ ਆਪਣੇ ਆਪਣੇ ਹਲਕਿਆਂ ਦੇ ਵਿੱਚ ਆਪਣੇ ਆਪਣੇ ਸਰਟੀਫਿਕੇਟ ਪ੍ਰਾਪਤ ਕਰਕੇ ਜਾ ਚੁੱਕੇ ਨੇ ਤੇ ਪਰ ਉਸ ਤੋਂ ਬਾਅਦ ਵੀ ਜਿਹੜਾ ਰਾਜਨੀਤੀ ਦਾ ਮੈਦਾਨ ਉਸੇ ਤਰ੍ਹਾਂ ਹੀ ਭਖਿਆ ਹੋਇਆ। ਉਹਦਾ ਕਾਰਨ ਹੈ ਕਿ ਕੁਝ ਕੈਂਡੀਡੇਟ ਆਪਣੇ ਆਪਣੇ ਹਲਕਿਆਂ ਤੋਂ ਰਿਜ਼ਾਈਨ ਦੇ ਕੇ ਇਲੈਕਸ਼ਨ ਲੜਿਆ ਸੀ ਤੇ ਸੀਟਾਂ ਖਾਲੀ ਹੋ ਗਈਆਂ ਸੀ ਤੇ ਜ਼ਿਮਨੀ ਚੋਣਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ, ਜ਼ਿਮਨੀ ਚੋਣਾਂ ਜਿਹੜੀਆਂ ਹੋ ਗਈਆਂ। ਤੇ ਜਲੰਧਰ ਦੀ ਗੱਲ ਕਰਦੇ ਹਾਂ, ਜਲੰਧਰ ਹੋਰ ਸੀਟ ਮੰਨੀ ਗਈ ਹੈ ਤੇ ਵੈਸਟ ਪੱਛਮੀ, ਤੇ ਇੱਥੇ ਵੀ ਬਹੁਤ ਸਾਰੇ ਜਿਹੜੇ ਕੈਂਡੀਡੇਟ ਖੜ੍ਹੇ ਆ। ਜੇ ਗੱਲ ਕਰੀਏ ਆਪਣੇ ਆਮ ਆਦਮੀ ਪਾਰਟੀ ਤੋਂ ਮਹਿੰਦਰ ਪਾਲ ਭਗਤ ਆਪਣੇ ਖੜ੍ਹੇ ਨੇ ਤੇ ਦੂਜੀ ਗੱਲ ਕਰੀਏ ਬੀਜੇਪੀ ਤੋਂ ਸ਼ੀਤਲ ਅੰਗੁਰਾਲ, ਜੋ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਕੇ ਬੀਜੇਪੀ ਵਿੱਚ ਗਏ ਸੀ, ਤੇ ਕਾਂਗਰਸ ਤੋਂ ਸੁਰਿੰਦਰ ਕੌਰ। ਤੇ ਦੇਖ ਰਹੇ ਆ ਜੋ ਮਾਹੌਲ ਆ ਇੱਥੇ ਵੇਖਣ ਨੂੰ ਮਿਲਦਾ ਪਿਆ ਕਿ ਕੋਈ ਇੰਨਾ ਕੋਈ ਗਰਮ ਮਾਹੌਲ ਨਹੀਂ, ਲੋਕਾਂ ਦੇ ਵਿੱਚ ਉਤਸ਼ਾਹ ਨਹੀਂ ਆ, ਮਾਰਕੀਟ ਬਿਲਕੁਲ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਵੜੇ ਹੋਏ ਨੇ ਤੇ ਲੀਡਰਾਂ ਨੂੰ ਵੀ ਲੱਗਦਾ ਕਿ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ, ਗਰਮੀ ਬਹੁਤ ਜ਼ਿਆਦਾ ਹੈ ਤੇ ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਇੱਥੋਂ ਦੇ ਲੋਕਾਂ ਦੇ ਨਾਲ ਗੱਲ ਕਰਨ ਦੀ, ਉਹਨਾਂ ਦੀ ਕੀ ਸੋਚ ਹੈ। ਸਾਹਮਣੇ ਇੱਕ ਆਪਣੇ ਅਸੀਂ ਜੀ ਭਾਈ ਸਾਹਿਬ ਖੜ੍ਹੇ ਆ, ਚਲੋ ਚੱਲੀਏ ਉੱਧਰ ਮਾੜਾ ਜਿਹਾ ਕਰੀਏ ਗੱਲਬਾਤ, ਦੇਖੀਏ ਉਹਨਾਂ ਕੋਲ ਜਾ ਕੇ। ਜਿਵੇਂ ਮੈਂ ਗੱਲ ਕੀਤੀ ਕਿ ਤੁਹਾਡੇ ਆਪਣੇ ਵੈਸਟ ਤੋਂ ਖੜ੍ਹੇ ਸ਼ੀਤਲ ਅੰਗੁਰਾਲ ਖੜ੍ਹੇ, ਆਪਣੇ ਗ੍ਰੰਥ ਭਗਤ, ਆਪਣੇ ਸੁਰਿੰਦਰ ਕੌਰ ਕਾਂਗਰਸ ਤੋਂ, ਤੇ ਤੁਹਾਡੀ ਸੋਚ ਦੇ ਮੁਤਾਬਿਕ ਇਹਨਾਂ ਵਿੱਚੋਂ ਕਿਹਨਾਂ ਨੂੰ ਆਉਣਾ ਚਾਹੀਦਾ?
ਵੈਸੇ ਮਹਿੰਦਰ ਭਗਤ ਜੀ ਬੰਦੇ ਬਹੁਤ ਨਾਈਸ ਹੈਗੇ ਨੇ।
ਅੱਛਾ ਜੀ।
ਜੇ ਆ ਜਾਣ ਤਾਂ ਜ਼ਿਆਦਾ ਵਧੀਆ ਹੈ। ਸ਼ੀਤਲ ਅੰਗੁਰਾਲ ਵੀ ਠੀਕ ਹੈਗੇ ਨੇ, ਪਰ ਮਹਿੰਦਰ ਭਗਤ ਜੀ ਜਿਹੜੇ ਆ ਉਹ ਕੰਮ ਕਰਨ ਵਾਲੇ ਬੰਦੇ ਹੈਗੇ ਨੇ, ਡਿਵੈਲਪਮੈਂਟ ਕਰਨ ਵਾਲੇ ਬੰਦੇ ਹੈਗੇ ਨੇ।
ਮਹਿੰਦਰ ਭਗਤ ਹੀ ਕਿਉਂ ਆਉਣੇ ਚਾਹੀਦੇ?
ਸਰ, ਉਹ ਪੁਰਾਣੇ ਬੰਦੇ ਹੈਗੇ ਆ, ਉਹ ਏਰੀਏ ਦੇ ਵਾਕਫ ਆ ਸਾਰੇ, ਉਹਨਾਂ ਨੂੰ ਪਤਾ ਵਾ ਕਿ ਕੀ ਕੀ ਸਮੱਸਿਆਵਾਂ ਆ ਰਹੀਆਂ ਹੈਗੀਆਂ ਵਾ ਇਸ ਏਰੀਏ 'ਚ, ਔਰ ਹਰੇਕ ਫੰਕਸ਼ਨ ਜਾਂਦੇ ਨੇ, ਹਰੇਕ ਨੂੰ ਮਿਲਦੇ ਗੁਲਦੇ ਵੀ ਰਹਿੰਦੇ ਨੇ, ਮਿਲਣਸਾਰ ਬੰਦੇ ਹੈਗੇ ਨੇ।
ਤੁਹਾਡਾ ਕਿਹੜਾ ਇਲਾਕਾ ਵੈਸੇ? ਮਾਡਲ ਬਸਤੀ?
ਬਸਤੀ ਸ਼ੇਖ।
ਬਸਤੀ ਸ਼ੇਖ। ਤੇ ਤੁਹਾਡੇ ਕੋਈ ਉੱਥੋਂ ਦੀ ਕੀ ਮੁਸ਼ਕਲਾਂ ਕੀ ਹੈਗੀਆਂ ਨੇ?
ਮੁਸ਼ਕਲਾਂ ਸਾਡੀ ਕਲੋਨੀ ਦੀਆਂ ਮੁਸ਼ਕਲਾਂ ਸੀਗੀਆਂ ਇੱਕ ਦੋ। ਅਸੀਂ ਕਲੋਨੀ ਦੇ ਵਿੱਚ ਸਾਲ ਡੇਢ ਸਾਲ ਹੋ ਗਿਆ ਸੀ, ਸੀਵਰੇਜ ਦੀ ਸਫਾਈ ਕਰਾਉਣ ਵਾਸਤੇ ਅਸੀਂ ਕਾਫੀ ਜਣਿਆਂ ਨੂੰ ਪਹਿਲੋਂ ਸਰਕਾਰ ਵੀ ਰਹੀ ਹੈ।
ਸੁਣਵਾਈ ਹੋਈ ਕੋਈ?
ਹਾਂ, ਅਸੀਂ ਮਹਿੰਦਰ ਭਗਤ ਜੀ ਨੂੰ ਬੁਲਾਇਆ ਸੀ ਆਪਣੀ ਕਲੋਨੀ ਦੇ ਵਿੱਚ, ਔਰ ਜਿਸ ਦਿਨ ਉਹਨਾਂ ਨੇ ਬੁਲਾਇਆ, ਅਸੀਂ ਉਹਨਾਂ ਨੂੰ ਸਮੱਸਿਆ ਦੱਸੀ ਕਿ ਸਾਡਾ ਸਾਲ ਡੇਢ ਸਾਲ ਹੋ ਗਿਆ, ਸੀਵਰੇਜ ਦੀ ਸਫਾਈ ਨਹੀਂ ਹੋ ਰਹੀ। ਉਹਨਾਂ ਨੇ ਦੂਜੇ ਦਿਨ ਹੀ ਉੱਥੇ ਬੰਦੇ ਭੇਜ ਕੇ ਸਾਡੀ ਸਾਰੀ ਕਲੋਨੀ ਦੀ ਸੀਵਰੇਜ ਦੀ ਸਫਾਈ ਕਰਵਾਤੀ। ਇਸ ਤੋਂ ਵੱਡਾ ਸਾਨੂੰ ਕੀ ਬੈਨੀਫਿਟ ਹੋ ਸਕਦਾ ਹੈ?
ਯਾਨੀ ਕਿ ਵਿਧਾਇਕ ਸੀਗੇ ਨਹੀਂ, ਹੈ ਵੀ ਨਹੀਂ ਸੀ, ਫਿਰ ਵੀ ਉਹਨਾਂ ਨੇ।
ਹਾਂ, ਹਾਲੇ ਕਿ ਉਹ ਚੁਣੇ ਨਹੀਂ ਗਏ, ਲੇਕਿਨ ਫਿਰ ਵੀ ਉਹਨਾਂ ਨੇ ਸੁਣਵਾਈ ਕਰਕੇ ਆਪਣਾ ਜਿਹੜਾ ਵਾ ਵਾਅਦਾ ਪੂਰਾ ਕਰਤਾ। ਇਲੈਕਸ਼ਨ ਤੋਂ ਪਹਿਲਾਂ ਹੀ ਉਹਨਾਂ ਨੇ ਵਾਅਦਾ।
ਜੀ, ਹੋਰ ਭਾਈ ਸਾਹਿਬ, ਕੀ ਹਾਲ ਚਾਲ ਜੀ? ਵਧੀਆ ਜੀ। ਇੱਥੇ ਹੀ ਰਹਿ ਰਹੇ ਹੋ ਤੁਸੀਂ?
ਮੈਂ ਇੱਥੇ ਹੀ
ਜਿਹੜਾ ਹੁਣ ਇਲੈਕਸ਼ਨ ਹੋ ਰਿਹਾ ਜ਼ਿਮਨੀ ਚੋਣ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਭਾਈ ਯਾਰ, ਇਲੈਕਸ਼ਨ ਦੇ ਹਰ ਸਾਲ ਹੀ ਹੁੰਦੇ ਰਹਿੰਦੇ, ਤੁਹਾਨੂੰ ਪਤਾ ਹੈ।
ਹਰ ਸਾਲ, ਬਿਲਕੁਲ।
ਤੁਹਾਨੂੰ ਪਤਾ ਹੈਗਾ, ਇਲੈਕਸ਼ਨ ਇਹ ਚੀਜ਼ ਬਣ ਚੁੱਕੀ, ਜਿੱਦਾਂ ਇੱਕ ਤਿਉਹਾਰ ਬਣ ਚੁੱਕਾ ਇਲੈਕਸ਼ਨ ਦੇ, ਉਹ ਚੀਜ਼ ਬਣ ਚੁੱਕੀ।
ਇਹਨਾਂ ਚਾਰਾਂ ਵਿੱਚੋਂ ਤੁਹਾਡੇ ਮੁਤਾਬਿਕ ਆਉਣਾ ਕਿਹਨਾਂ ਨੂੰ ਚਾਹੀਦਾ?
ਭਾਈ ਯਾਰ, ਮੇਰੇ ਸਹੀ ਹਿਸਾਬ ਨਾਲ ਜਾਓ ਨਾ, ਮੈਂ ਖੁਦ ਹੀ ਆਪਣੀ ਸੋਚ, ਮੈਨੂੰ ਨਹੀਂ ਲੋਕਾਂ ਦੀ ਪਤਾ ਕੀ ਉਹ, ਕਿਉਂਕਿ ਮੈਂ ਤੁਹਾਨੂੰ ਕੀ ਹੁਣ ਇਸ ਟਾਈਮ ਬਿਆਨ ਕਰਾਂ, ਸਹੀ ਮਾਇਨੇ ਇਸ ਟਾਈਮ ਨਾ ਇਸ ਜੋ ਦੇਸ਼ ਦਾ ਹਾਲਾਤ ਹੈ, ਜਿੱਦਾਂ ਦੀ ਰਾਜਨੀਤੀ ਹੋ ਰਹੀ ਗੰਦੀ, ਜੋ ਹਾਲਾਤ ਬਣ ਰਹੇ ਆ, ਸਭ ਕੁਝ ਤੇ ਨੇਤਾ ਕਰਾ ਰਹੇ ਭਾਈ। ਇਹਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਮੇਰੇ ਹਿਸਾਬ ਨਾਲ ਇੱਥੇ ਰਾਸ਼ਟਰਪਤੀ ਰਾਜ ਹੋਏ ਤਾਂ ਸਭ ਤੋਂ ਵਧੀਆ ਚੀਜ਼ ਹੈ।
ਠੀਕ ਹੈ, ਪਰ ਨਹੀਂ, ਚਲੋ, ਬਿਲਕੁਲ ਗੱਲ ਤੁਹਾਡੀ ਠੀਕ ਆ, ਰਾਸ਼ਟਰਪਤੀ ਰਾਜ ਹੋਵੇ ਤਾਂ ਇੱਕ ਡਿਸਪਲਿਨ ਹੋਵੇਗਾ, ਸਿਸਟਮ ਹੋਏਗਾ।
ਹਾਂਜੀ, ਸਿਸਟਮ ਹੋਏਗਾ। ਸਭ ਤੋਂ ਨਾਲ ਵੱਡੀ ਗੱਲ ਹੈ ਭਾਈ ਕਿ ਸਭ ਤੋਂ ਵੱਡੀ ਗੱਲ ਹੈ ਕ੍ਰਾਈਮ ਘਟੇਗਾ, ਆਪਣੇ ਜ਼ੁਲਮ ਘਟੇਗਾ, ਜੋ ਆਪਣੇ ਅਤੇ ਨਸ਼ਾ ਪੱਤੀ ਜੋ ਵੀ ਹੁੰਦਾ ਹੈ, ਗਲਤ ਕੰਮ ਹੈ, ਇਹ ਬਹੁਤ ਜ਼ਿਆਦਾ ਕਾਨੂੰਨ ਦਾ ਇੱਕ ਡਰ ਹੋਏਗਾ।
ਪਰ ਜਦ ਤੱਕ ਰਾਸ਼ਟਰਪਤੀ ਰਾਜ ਨਹੀਂ ਹੁੰਦਾ, ਤਦ ਤੱਕ ਤੇ ਸਾਨੂੰ ਇਹਨਾਂ ਲੋਕਾਂ ਨੂੰ ਸਹਿਣ ਕਰਨਾ ਪੈਣਾ ਕਿਸੇ ਵੀ ਢੰਗ ਨਾਲ, ਹਨਾ?
ਹਾਂਜੀ, ਹਾਂਜੀ।
ਤੇ ਕਿਹਨੂੰ ਸਹਿਣ ਕਰ ਰਹੇ ਹੋ ਫਿਲਹਾਲ?
ਉਸ ਟਾਈਮ ਨਾਲ ਜਾਵਾਂ ਤੇ ਭਾਈ ਹਿਸਾਬ ਨਾਲ ਦੇਖਿਆ ਤੇ ਇਸ ਟਾਈਮ ਕਾਂਗਰਸ ਪਾਰਟੀ ਫਿਰ ਵੀ ਬਹੁਤ ਵਧੀਆ ਸੀ।
ਕਾਂਗਰਸ ਪਾਰਟੀ ਵਧੀਆ?
ਵਧੀਆ ਪਾਰਟੀ, ਕਿਉਂਕਿ ਸਭ ਤੋਂ ਪੁਰਾਣੀ ਪਾਰਟੀ ਹੈ ਤੇ ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਉਹਨਾਂ ਨੇ ਫਿਰ ਵੀ ਕੋਈ ਮਾੜੇ ਬੰਦੇ ਲਈ ਕਿਸੇ ਸਮੇਂ ਦੇ ਵਿੱਚ ਸੋਚਿਆ, ਉਹਨਾਂ ਦੇ ਕੁਝ ਕਾਨੂੰਨ ਬਣਾਏ ਜਾਂ ਮਤਲਬ ਕਿ ਚੰਗੀਆਂ ਸੋਚਾਂ ਦੇ ਮੁਤਾਬਕ ਉਹ ਅੱਗੇ ਆ ਸਕਦੇ।
ਤੇ ਨਹੀਂ, ਸੁਰਿੰਦਰ ਕੌਰ ਖੜੀ ਹੈ ਇੱਥੋਂ, ਆਪਣੇ ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ, ਹਨਾ?
ਹਾਂਜੀ, ਪਹਿਲਾਂ।
ਤੁਹਾਡਾ ਵੀ ਇਲਾਕਾ ਉਹਨਾਂ ਕੋਲ ਹੀ ਸੀਗਾ ਤੇ ਉਹਨਾਂ ਨੇ ਕੋਈ ਇੱਥੇ, ਕਿਉਂ ਕਾਂਗਰਸ ਤੋਂ ਹੀ ਖੜੇ ਆ?
ਹਾਂਜੀ।
ਕੋਈ ਸੁਧਾਰ ਕੀਤਾ ਉਹਨਾਂ ਨੇ ਤੁਹਾਡੇ ਇੱਥੇ?
ਭਾਈ ਯਾਰ, ਮੈਂ ਪਹਿਲਾਂ ਮੇਰੇ ਹਿਸਾਬ ਨਾਲ ਇੱਕ ਕੌਂਸਲਰ ਦੇ ਇਲੈਕਸ਼ਨ ਵਿੱਚ ਵੀ ਰਹੇ ਆ ਤੇ ਕਾਫੀ ਸਾਰੇ ਇਹਨਾਂ ਨੇ ਕੰਮ ਕੀਤੇ।
ਪੰਜ ਵਾਰੀ ਜਿੱਤੇ ਆ।
ਕੌਂਸਲਰ ਦੇ ਇਲੈਕਸ਼ਨ ਵਿੱਚ ਵੀ ਰਹੇ ਮੇਰੇ ਹਿਸਾਬ ਨਾਲ।
ਹਾਂ, ਪੰਜ ਵਾਰੀ ਜਿੱਤੇ ਆ।
ਹਾਂਜੀ, ਉਦੋਂ ਵੀ ਇਹਨਾਂ ਨੇ ਕਾਫੀ, ਮੈਂ ਕਿ ਜੋ ਮੰਦਰਾਂ ਮੁੰਦਰਾਂ ਦੇ ਹਿਸਾਬ ਦੇ ਵਿੱਚ ਇਹਨਾਂ ਨੇ ਕਾਫੀ ਹੈਲਪ ਕੀਤੀ ਲੋਕਾਂ ਦੀ। ਜਿਹੜੇ ਮੈਂ ਇੱਕ ਦੋ ਮੰਦਰ ਸਾਡੀ ਗਲੀ ਦੇ ਵਿੱਚ ਵੀ ਹੈਗਾ, ਇਹਨਾਂ ਨੇ ਕਾਫੀ ਸਾਰੇ ਕੰਮ ਕੀਤੇ ਤੇ ਬਹੁਤ ਸਾਰਾ ਅੱਛਾ ਨਤੀਜਾ ਮਿਲਿਆ ਮੈਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਸੁਰਿੰਦਰ ਕੌਰ, ਹਨਾ?
ਹਾਂਜੀ, ਕਾਂਗਰਸ ਪਾਰਟੀ ਫਿਰ ਵੀ ਥੋੜੀ ਬਹੁਤੀ ਗਰੀਬਾਂ ਦੇ ਹੱਕ ਦੇ ਵਿੱਚ ਹੈਗੀ। ਕਿਉਂਕਿ ਹੁਣ ਇੱਕ ਗੱਲ ਦੇਖੀਏ ਤੇ ਤੁਸੀਂ ਕਹਿੰਦੇ, ਆਪਾਂ ਕਹਿੰਦੇ ਆਮ ਪਾਰਟੀ, ਆਮ ਪਾਰਟੀ ਭਾਜੀ ਰਹਿ ਕਿੱਥੇ ਗਈ? ਸਾਰੇ ਤੇ ਤਗੜੇ ਬੰਦੇ ਉੱਥੇ ਚਲੇ ਗਏ ਆ। ਉਹ ਕਿੱਧਰੋਂ ਬੰਦਾ ਰਹਿ ਗਿਆ ਆਮ ਬੰਦਾ? ਆਮ ਬੰਦਾ ਹੁੰਦਾ ਜਿੱਦਾਂ ਮਿਡਲ ਕਲਾਸ, ਜਿੱਦਾਂ ਅਸੀਂ ਆ, ਜਾਂ ਮਤਲਬ ਹੋਰ ਬੰਦੇ ਜਿਹੜੇ ਮਿਹਨਤ ਕਰਕੇ ਖਾ ਰਹੇ, ਜਿਹਨਾਂ ਨੂੰ ਪਤਾ ਕਿ ਮਿਹਨਤ ਮਜ਼ਦੂਰੀ ਕੀ ਹੁੰਦੀ ਹੈ। ਜਿਹਨੂੰ ਪਤਾ ਹੀ ਨਹੀਂ ਮਿਹਨਤ ਮਜ਼ਦੂਰੀ ਕੀ, ਉਹਨੂੰ ਉਹ ਕਿਹੜਾ ਆਮ ਬੰਦਾ ਰਹਿ ਗਿਆ?
ਆਮ ਆਮ ਪਾਰਟੀ ਦੇ ਕਾਗਜ਼ਾਂ 'ਚ ਹੀ ਰਹਿ ਗਈ ਆ।
ਬਸ ਕਾਗਜ਼ਾਂ 'ਚ ਰਹਿ ਗਈ। ਹੋਰ ਹਾਂਜੀ, ਬਿਲਕੁਲ ਬਿਲਕੁਲ।
ਇਹ ਕਹਿਣਾ ਤੁਹਾਡਾ? ਚਲੋ ਜੀ, ਆ ਭਾਈ ਸਾਹਿਬ ਨਾਲ ਵੀ ਗੱਲ ਕੀਤੀ ਤੇ ਇਹਨਾਂ ਨੇ ਵੀ ਆਪਣੀ ਸੋਚ, ਅਲੱਗ-ਅਲੱਗ ਜਿਹੜੇ ਇੱਥੋਂ ਦੇ ਲੋਕ ਆਪਣਾ ਵਿਚਾਰ, ਆਪਣਾ ਜਿਹੜਾ ਵਿਊ ਦੇ ਰਹੇ ਨੇ ਤੇ ਹੋਰ ਵੀ ਲੋਕਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਜਾ ਕੇ ਤੇ ਉਹਨਾਂ ਦਾ ਇਸ ਇਲਾਕੇ ਬਾਰੇ ਕੀ। ਚਲੋ ਉਹ ਤੋਂ ਰਕਸ਼ੇ ਵਾਲੇ ਖੜੇ ਨੇ, ਇੱਕ ਮਜ਼ਦੂਰ, ਮਜ਼ਦੂਰਾਂ ਦੇ ਕੋਲੋਂ ਜੋ ਸੱਚ ਹੈ ਸਾਹਮਣੇ ਆ ਸਕਦਾ। ਕਿਉਂਕਿ ਮਜ਼ਦੂਰ ਬੰਦਾ ਜੋ ਦੇਸ਼ ਬਾਰੇ ਜੋ ਆਪਣੇ ਹਾਲਾਤ ਦੱਸ ਸਕਦਾ, ਮੇਰੇ ਖਿਆਲ 'ਚ ਆਮ ਬੰਦਾ ਉਹ ਚੀਜ਼ ਨਹੀਂ ਦੱਸਦਾ। ਹਾਂਜੀ, ਕੀ ਹਾਲ ਚਾਲ ਜੀ?
ਵਧੀਆ ਭਾਜੀ।
ਅੱਛਾ, ਇੱਥੇ ਹੀ ਰਹਿੰਦੇ ਹੋ?
ਹਾਂਜੀ।
ਇਲੈਕਸ਼ਨ ਹੋ ਰਹੇ ਦੁਬਾਰਾ ਇੱਥੇ ਤੁਹਾਡੇ?
ਹਾਂਜੀ ਹਾਂਜੀ ਸਰ।
ਤੇ ਸਭ ਤੋਂ ਪਹਿਲਾਂ ਦੱਸੋ ਜੀ, ਇੱਥੋਂ ਦੀਆਂ ਮੁਸ਼ਕਲਾਂ ਕੀ ਨੇ ਤੁਹਾਡੀਆਂ?
ਮੁਸ਼ਕਲਾਂ ਦੇ ਮਹਾਰਾਜ ਕਈ ਨੇ, ਜਿਹੜੀਆਂ ਹੱਲ ਹੀ ਨਹੀਂ ਹੁੰਦੀਆਂ ਸੀ। ਲੋਕੀ ਕਹਿੰਦੇ ਤਾਂ ਇਲੈਕਸ਼ਨ ਬਾਰੇ ਬਹੁਤ ਕੁਛ ਅਸੀਂ ਇਹ ਕਰ ਦਿਆਂਗੇ, ਇਹ ਕਰ ਦਿਆਂਗੇ, ਕਰਦਾ ਕਰਾਂਦਾ ਕੋਈ ਕੁਛ ਨਹੀਂ। ਹਾਂਜੀ।
ਤੇ ਇਹਨਾਂ ਚਾਰਾਂ ਦੇ ਵਿੱਚੋਂ ਤੁਹਾਡੇ ਮੁਤਾਬਿਕ ਕਿਹਨਾਂ ਨੂੰ ਆਉਣਾ ਚਾਹੀਦਾ?
ਸਰ ਦੇਖੋ, ਅਸੀਂ ਤਾਂ ਕਹਿੰਦੇ ਉਹ ਬੰਦਾ ਆਉਣਾ ਚਾਹੀਦਾ ਜਿਹੜਾ ਕੰਮ ਕਰੇ। ਉਹ ਬੰਦਾ ਐਵੇਂ ਜਿਹੜੇ ਵਾਅਦੇ ਝੂਠੇ ਕਰਦਾ, ਉਹਦਾ ਕੋਈ ਫਾਇਦਾ ਨਹੀਂ। ਹਾਂਜੀ।
ਤੁਹਾਨੂੰ ਕਿਹੜਾ ਬੰਦਾ ਲੱਗਦਾ ਕਿ ਜਿਹੜਾ ਕਿ ਸੱਚਾ, ਇਹਨਾਂ ਚਾਰਾਂ ਨੂੰ ਸੱਚਾ ਕਿਹੜਾ ਲੱਗ ਰਿਹਾ ਵਾ?
ਸਰ ਜੀ, ਸਾਨੂੰ ਤੇ ਕੋਈ ਵੀ ਸੱਚਾ ਨਹੀਂ ਲੱਗਦਾ। ਬਾਕੀ ਇਹ ਆ, ਜਿਹੜਾ ਕੋਈ ਕੰਮ ਕਰਕੇ ਦਿਖਾ ਲੇਗਾ, ਉਹ ਹੀ ਸੱਚਾ।
ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਥੋੜੀ ਜਿਹੀ ਤੇ ਐਵਰੇਜ ਨਿਚੋੜ ਕੱਢਣਾ ਹੀ ਪੈਣਾ ਨਾ, ਚਾਰਾਂ ਚੋਂ ਵੋਟ ਤਾਂ ਪਾਉਣੀ ਪੈਣੀ ਆ ਆਪਾਂ ਨੂੰ ਕਿਤੇ ਨਾ ਕਿਤੇ।
ਹਾਂਜੀ ਹਾਂਜੀ।
ਭਾਵੇਂ ਕੋਈ ਨਲਾਇਕ ਹੈ ਜਾਂ ਕੋਈ ਜਿੱਦਾਂ ਵੀ ਆ ਨਾ।
ਹਾਂਜੀ।
ਤੇ ਫਿਰ ਵੀ ਉਹਨਾਂ ਚਾਰਾਂ ਚੋਂ ਕੌਣ ਤੁਹਾਨੂੰ ਲੱਗਦਾ ਕਿ ਕਿਹੜਾ ਬੰਦਾ ਰਿਜ਼ਰਵ ਕਰਦਾ ਹੋਏਗਾ?
ਸਰ ਜੀ, ਅਸੀਂ ਤੇ ਕਹਿੰਦੇ ਕਿ ਦੇਖੋ, ਪੰਜੇ ਵਾਲੇ ਨੂੰ ਆਉਣਾ ਚਾਹੀਦਾ, ਪੰਜਾ ਕੋਈ ਕੰਮ ਕਰੇ। ਹੁਣ ਕਾਫੀ ਚਿਰਾਂ ਤੋਂ ਬਾਅਦ ਇਹ ਡਿੱਗ ਗਿਆ ਸੀ ਤੇ ਹੁਣ ਕਾਫੀ ਚਿਰਾਂ ਬਾਅਦ ਉੱਠਿਆ ਹੈ ਤੇ ਹੋ ਸਕਦਾ ਸ਼ਾਇਦ ਇਹ ਕੋਈ ਕੰਮ ਕੁਮ ਕਰਕੇ ਦਿਖਾਵੇ ਜੇ ਇਹ ਕਾਮਯਾਬ ਹੋਣਾ ਚਾਹੁੰਦੇ ਨੇ। ਤੇ ਬਾਕੀ ਦੇ ਅੱਗੇ ਇਹਨਾਂ ਦੇ ਹੱਥ ਵੱਸ, ਜੇ ਕੁਝ ਕਰਨਗੇ ਤਾਂ ਅੱਗੇ ਵਧਣਗੇ, ਨਹੀਂ ਕਰਨਗੇ ਤਾਂ ਫਿਰ।
ਕਾਂਗਰਸ ਨੂੰ ਤੁਹਾਡੇ ਸੁਰਿੰਦਰ ਕੌਰ ਖੜੇ ਇੱਥੋਂ।
ਹਾਂਜੀ।
ਪੰਜ ਵਾਰੀ ਉਹ ਮੇਰੇ ਖਿਆਲ ਚ ਐਮਸੀ ਵੀ ਰਹੇ ਆਪਣੇ, ਜਿੱਤੇ ਆ।
ਹਾਂਜੀ ਸਰ।
ਹਨਾ?
ਹਾਂਜੀ।
ਡਿਪਟੀ ਸੀਨੀਅਰ ਮੇਅਰ ਵੀ ਰਹੇ ਨੇ।
ਹਾਂਜੀ ਸਰ।
ਤੇ ਉਹਨਾਂ ਨੇ ਕੋਈ ਕੰਮ ਕੀਤੇ ਇਦਾਂ ਦੇ ਵੀ ਜਿਹਦੇ ਕਰਕੇ ਤੁਸੀਂ ਕਾਂਗਰਸ ਬਾਰੇ ਸੋਚਦੇ ਹੋ?
ਸਰ ਜੀ, ਅਸੀਂ ਕੰਮ ਕੁੰਮ ਬਾਰੇ ਤਾਂ ਸਾਨੂੰ ਇੰਨਾ ਨਹੀਂ ਪਤਾ ਹਜੇ ਇਹਨਾਂ ਦਾ ਕਿ ਇਹਨਾਂ ਨੇ ਕੀਤਾ ਕੋਈ, ਕਿਉਂਕਿ ਇਹਨਾਂ ਦੀ ਪਾਰਟੀ ਹੀ ਪਹਿਲਾਂ ਕਈ ਚਿਰਾਂ ਤੋਂ, ਅੱਜ 10-15 ਸਾਲ ਹੋ ਗਏ ਮੋਦੀ ਸਾਹਿਬ ਦਾ ਰਾਜ ਚੱਲਣ ਡਿਆ, ਇਹਨਾਂ ਨੂੰ ਤਾਂ ਮੌਕਾ ਹੀ ਨਹੀਂ ਹੁਣ ਮਿਲਿਆ ਇੱਥੋਂ। ਤੇ ਦੇਖੋ ਹੁਣ ਜੇ ਜਿੱਤਣਗੇ, ਕੁਝ ਕਰਨਗੇ ਤਾਂ ਫੇਰ ਅੱਗੇ ਵਧਣਗੇ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸਿਆ, ਪਬਲਿਕ ਉਹਨੂੰ ਹੀ ਪਸੰਦ ਕਰੇਗੀ ਜਿਹੜਾ ਗੱਲਾਂ ਬਾਤਾਂ ਨਾਲ ਨਹੀਂ, ਕੁਝ ਕਰਕੇ ਦਿਖਾਵੇਗਾ।
ਕਰਕੇ ਠੀਕ ਹੈ। ਹਾਂ, ਚੁਣਿਆ ਸੀ ਆਪਣੇ ਮਜ਼ਦੂਰ ਭਾਈ ਸਾਹਿਬ ਤੇ ਇਹਨਾਂ ਦੀ ਵੀ ਸੋਚ ਆ ਕਿ ਜਿਹੜਾ ਹੁਣ ਸਮਾਂ ਹੈ ਵੀ ਕਾਂਗਰਸ ਨੂੰ ਆਉਣਾ ਚਾਹੀਦਾ। ਤੇ ਚਲੋ ਗੱਲ ਕਰਦੇ ਹਾਂ, ਹੋਰ ਵੀ ਦੁਕਾਨਦਾਰ ਹੈਗੇ, ਚਲੋ ਉਹਦੇ ਪਾਸੇ ਵੀ ਆਓ ਜੀ, ਮਾੜਾ ਜਿਹਾ ਐਨੂੰ ਬੁਲਾਓ ਕੈਮਰਾ ਪਿੱਛੇ ਆ ਜਾਓ। ਜਿਵੇਂ ਕਿ ਦੇਖੇ ਕਿ ਹੁਣ ਆਪਾਂ ਲੋਕ ਸਭਾ ਇਲੈਕਸ਼ਨ ਹੋ ਗਏ ਨੇ, ਜਿੰਨੇ ਵੀ ਕੈਂਡੀਡੇਟ ਆ ਆਪਣੇ ਆਪਣੇ ਇਲਾਕੇ ਵਿੱਚ ਜਿੱਤ ਪ੍ਰਾਪਤ ਕਰਕੇ ਜਾ ਚੁੱਕੇ, ਹੁਣ ਦੁਬਾਰਾ ਤੁਹਾਡੇ ਇੱਥੇ ਜ਼ਿਮਨੀ ਚੋਣਾਂ ਹੋ ਰਹੀਆਂ ਤੇ ਤੁਹਾਡੇ ਮੁਤਾਬਿਕ ਇਹਨਾਂ ਚਾਰਾਂ ਵਿੱਚੋਂ ਆਉਣਾ ਕਿਹਨੂੰ ਚਾਹੀਦਾ? ਇਹਨਾਂ ਚਾਰਾਂ ਵਿੱਚੋਂ ਕਿਹਨੂੰ ਆਉਣਾ ਚਾਹੀਦਾ?
ਬੰਦੇ ਸਾਰੇ ਚੰਗੇ ਆ ਮਹਾਰਾਜ, ਬੰਦੇ ਬਿਲਕੁਲ ਬਹੁਤ ਵਧੀਆ, ਸਾਰੇ ਕੰਮ ਕਰਨ ਵਾਲੇ ਬੰਦੇ ਆ।
ਸਾਰਿਆਂ ਨੂੰ ਪਾਓਗੇ ਵੋਟਾਂ ਫਿਰ?
ਨਹੀਂ, ਵੋਟ ਜਿੱਥੇ ਕਹੋਗੇ ਪਾ ਦਾਂਗੇ ਵੋਟ ਦੀ ਕਿਹੜੀ ਗੱਲ ਹੈ। ਬਾਕੀ ਇਹ ਹੈ ਵੀ ਬੰਦੇ ਬਹੁਤ ਚੰਗੇ ਸਾਰੇ।
ਅਸੀਂ ਬੰਦੇ ਸਾਰੇ ਚੰਗੇ ਆ।
ਸਾਰੇ ਗੁਆਂਢੀ ਸਾਡੇ।
ਸਾਰੇ ਗੁਆਂਢੀ।
ਬਹੁਤ ਵਧੀਆ ਬੰਦੇ, ਕੰਮ ਕਰਾਉਣ ਵਾਲੇ, ਧੜੱਲੇਦਾਰ ਕੰਮ ਕਰਾਉਣ ਵਾਲੇ ਬੰਦੇ ਆ।
ਅੱਛਾ, ਪਰ ਨਹੀਂ ਹੁਣ ਵੋਟ ਤੁਸੀਂ ਸਾਰਿਆਂ ਨੂੰ ਥੋੜਾ ਪਾਓਗੇ, ਪਰ ਇਹਨਾਂ ਕੋਈ ਆਪਾਂ ਜਦੋਂ ਇੱਕ ਐਵਰੇਜ ਕੱਢਣੀ ਹੋਏ ਇਹਨਾਂ ਚਾਰਾਂ ਚੋਂ ਕੋਈ ਇੱਕ ਬੰਦਾ ਫਸਟ, ਸੈਕਿੰਡ, ਥਰਡ ਤੇ ਸੋਚਾਂਗੇ ਵੀ।
ਦੋਨਾਂ ਦੀ ਟੱਕਰ ਜ਼ਿਆਦਾ, ਦੋਨਾਂ ਦੀ ਟੱਕਰ ਜ਼ਿਆਦਾ ਹੈਗੀ ਆ ਜੀ, ਸੁਰਿੰਦਰ ਕੌਰ ਦੀ ਝਾੜੂ ਜ਼ਿਆਦਾ।
ਆਮ ਆਦਮੀ ਪਾਰਟੀ ਤੇ ਪੰਜੇ।
ਪੰਜੇ ਜੀ।
ਕਾਂਗਰਸ ਤੇ ਹਾਂ, ਹੁਣ ਤੁਸੀਂ ਆਪਣਾ ਦੱਸੋ, ਤੁਹਾਡੇ ਮੁਤਾਬਿਕ ਸੁਰਿੰਦਰ ਕੌਰ ਮੇਰੇ ਖਿਆਲ ਚ ਪੰਜ ਵਾਰੀ, ਪਤਾ ਨਹੀਂ ਚਾਰ ਵਾਰੀ ਇੱਥੋਂ ਆਲਰੇਡੀ ਜਿੱਤ ਚੁੱਕੇ, ਐਮਸੀ ਰਹੇ, ਡਿਪਟੀ ਸੀਐਮ ਰਹੇ ਆ।
ਉਹਨਾਂ ਦੀ ਟੱਕਰ ਜ਼ਿਆਦਾ। ਕੰਮ ਕਰਾਉਂਦੇ ਆ। ਹਾਂ।
ਤੇ ਉਹਨਾਂ ਨੇ ਕੰਮ ਕੀਤੇ ਪਹਿਲਾਂ?
ਬਹੁਤ ਵਧੀਆ ਕੰਮ ਕੀਤੇ, ਬਹੁਤ। ਜਿੱਥੇ ਵੀ ਜਿਹੜੇ ਮੇਰਾ ਵੀ ਕੰਮ ਫਸਿਆ ਸੀ। ਅੱਛਾ। ਤੇ ਮੈਂ ਗਿਆ ਸੀ ਤਾਂ ਇੱਕ ਮਿੰਟ ਵੀ ਨਹੀਂ ਲਾਇਆ ਕੰਮ ਦੇ ਵਿੱਚ।
ਯਾਨੀ ਕਿ ਕੰਮ ਕਰ ਰਹੇ ਹੋ?
ਕੰਮ ਬਹੁਤ ਵਧੀਆ ਕਰ ਰਹੇ, ਜਿੱਥੇ ਜਿਹੜਾ ਵੀ ਜਾਂਦਾ, ਭਾਵੇਂ ਜਿਹੜੀ ਮਰਜ਼ੀ ਵਾਰਡ ਦਾ ਹੋਵੇ ਭਾਈ, ਉਹਨਾਂ ਦੇ ਅੰਡਰ 'ਚ ਹੋਏਗਾ ਤੇ ਕੰਮ ਕਰਾ ਕੇ ਉਹ ਮਾਰ ਦਿਆ ਕਰੇਗਾ।
ਯਾਨੀ ਕਿ ਸੰਤੁਸ਼ਟ ਹੋ ਤੁਸੀਂ ਉਹਨਾਂ ਤੋਂ?
ਮੈਂ ਕਿਹਾ ਬਹੁਤ ਜ਼ਿਆਦਾ।
ਤੇ ਫਿਰ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਕਿ ਸੁਰਿੰਦਰ ਕੌਰ ਹੀ ਆਣੀ ਚਾਹੀਦੀ ਹੈ।
ਆਣੀ ਚਾਹੀਦੀ ਹੈ, ਆਣੀ ਚਾਹੀਦੀ ਹੈ।
ਉਹ ਤੁਹਾਡੇ ਇਸ ਹਲਕੇ ਦੇ ਵਿੱਚ ਇਹਨਾਂ ਚਾਰਾਂ ਦੇ ਵਿੱਚੋਂ ਕਿਹਨੂੰ ਆਉਣਾ ਚਾਹੀਦਾ?
ਮੇਰੇ ਖਿਆਲ ਦੇ ਵਿੱਚ ਸੁਰਿੰਦਰ ਕੌਰ ਨੂੰ ਆਉਣਾ ਚਾਹੀਦਾ ਹੈ। ਬੀਬੀ ਸੁਰਿੰਦਰ ਕੌਰ ਕੋਈ ਕੰਮ ਬੜੇ ਵਧੀਆ ਕਰਦੀ ਹੈ। ਜਦੋਂ ਵੀ ਲੋੜ ਪਵੇ ਉਸ ਵੇਲੇ ਲਓ ਜੀ ਭਾਈ ਜੋ ਕੰਮ ਹੈ। ਅਸੀਂ ਤਾਂ ਸੁਰਿੰਦਰ ਕੌਰ ਦਾ ਕਰ ਸਕਦੇ ਹਾਂ, ਉਹਨੂੰ ਆਉਣਾ ਚਾਹੀਦਾ।
ਹਾਂ, ਕਿਉਂਕਿ ਮੇਰੇ ਦੇ 4 ਪੰਜ ਵਾਰੀ ਆਲਰੇਡੀ ਪਹਿਲਾਂ ਵੀ ਇੱਥੋਂ ਐਮਸੀ ਦਾ ਇਲੈਕਸ਼ਨ ਜਿੱਤ ਚੁੱਕੇ ਨੇ ਤੇ ਸੀਨੀਅਰ ਡਿਪਟੀ ਮੇਅਰ ਵੀ ਰਹੇ ਨੇ।
ਹਾਂ, ਬਿਲਕੁਲ। ਮੇਅਰ ਵੀ ਰਹੇ, ਹਾਂਜੀ। ਹੁਣ ਇਸ ਵੇਲੇ ਵੱਡੀ ਸੀਟ ਤੇ ਵੀ ਹੈ, ਪਰ ਹੱਕ ਇਹਨਾਂ ਦਾ ਬਣਦਾ, ਇਹ ਸਾਰਿਆਂ ਦੇ ਕੰਮ ਬੜੇ ਵਧੀਆ ਕਰਾਉਂਦੇ ਨੇ।
ਕੰਮ ਕਰ ਰਹੇ ਸੀ ਅੰਦਰ ਕੋਲ?
ਹਾਂ, ਬਿਲਕੁਲ ਬਿਲਕੁਲ।
ਬੜੇ ਲੋਕਾਂ ਨਾਲ ਗੱਲਬਾਤ ਕੀਤੀ ਹੈ।
ਹਾਂਜੀ ਹਾਂਜੀ।
ਜ਼ਿਆਦਾ ਜਿਹੜੀ ਆਵਾਜ਼ ਆ ਫਿਲਹਾਲ ਇਸ ਇਲਾਕੇ ਦੇ ਵਿੱਚ ਸੁਰਿੰਦਰ ਕੌਰ ਦੀ ਆ ਰਹੀ ਹੈ।
ਹਾਂਜੀ ਹਾਂਜੀ।
ਮੈਂ ਜਿਵੇਂ ਗੱਲ ਕੀਤੀ ਕਿ ਆਪਾਂ ਇੱਥੇ ਨਹੀਂ ਟਿਕਾ ਕਰਨਾ, ਹੋਰ ਵੀ ਲੋਕਾਂ ਕੋਲੋਂ ਪੁੱਛਾਂਗੇ ਉਹਨਾਂ ਦੀ ਸੋਚ ਕੀ ਹੈਗੀ ਆ, ਕਿਹਨਾਂ ਨੂੰ ਆਉਣਾ ਚਾਹੀਦਾ, ਕਿਹਨਾਂ ਨੂੰ ਨਹੀਂ ਆਉਣਾ ਚਾਹੀਦਾ। ਆ ਜਾਓ, ਆ ਜਾ। ਆਓ, ਭਾਈ ਸਾਹਿਬ ਖੜ ਗਏ ਨੇ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਚਾਹੇ ਰੁਕੇ ਨੇ ਗੱਲਬਾਤ ਕਰਨ। ਆ ਗਿਆ। ਤੇ ਸਭ ਤੋਂ ਪਹਿਲਾਂ ਤੁਸੀਂ ਦੱਸੋ, ਤੁਸੀਂ ਮੈਨੂੰ ਲੱਗਦਾ ਕਿ ਇੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਤੁਹਾਡਾ ਹੀ ਹਲਕਾ ਪੈਂਦਾ ਏਰੀਆ ਤੁਹਾਡਾ ਹੀ।
ਹਾਂਜੀ ਹਾਂਜੀ।
ਤੇ ਇਹਨਾਂ ਚਾਰਾਂ ਦੇ ਵਿੱਚੋਂ ਤੁਹਾਡੇ ਮੁਤਾਬਿਕ ਆਉਣਾ ਕਿਹਨੂੰ ਚਾਹੀਦਾ?
ਨਹੀਂ, ਚਲੋ ਸਾਰੇ ਵਧੀਆ ਨੇ ਜੀ, ਇਹਦੀ ਗੱਲ ਨਹੀਂ। ਚਲੋ ਜਿਹੜਾ ਵੀ ਆਵੇ, ਚਲੋ ਵਧੀਆ ਆਵੇ, ਜਿਹੜੀ ਗੱਲ ਹੈ ਜੀ।
ਜਾਂ ਸਾਰੇ ਵਧੀਆ, ਸਾਰੇ ਨੂੰ ਪਾਓਗੇ ਵੋਟ?
ਤੁਹਾਡਾ ਸਾਰੇ ਸਭ ਵਧੀਆ। ਨਹੀਂ, ਚਲੋ ਜੋ ਹੈ ਸਭ।
ਵੋਟ ਤਾਂ ਕਿਸੇ ਇੱਕ ਨੂੰ ਪਾਣੀ ਨਾ ਆਪਾਂ।
ਆਹੋ, ਚਲੋ ਸਭ ਵਧੀਆ ਨੇ ਜੀ, ਸਭ ਵਧੀਆ, ਚਲੋ।
ਨਹੀਂ ਨਹੀਂ ਨਹੀਂ, ਵਧੀਆ, ਸਾਰੇ ਵਧੀਆ। ਫਿਰ ਵੀ ਤੁਸੀਂ ਵੀ ਅੱਜ ਕੱਲ੍ਹ ਲੀਡਰ ਵਾਲਾ ਹੀ ਕੰਮ ਕਰਦੇ, ਤੁਸੀਂ ਤਾਂ ਲੀਡਰ ਨਹੀਂ ਰਾਜਨੀਤੀ ਖੇਡਦੇ ਵੀ ਯਾਰ ਦੱਸਣਾ ਨਹੀਂ ਕੁਛ, ਚੁੱਪ ਚੁੱਪੀਤੇ ਰਹਿਣਾ।
ਹਾਂ ਹਾਂ। ਨਹੀਂ ਨਹੀਂ, ਚਲੋ। ਨਹੀਂ ਨਹੀਂ, ਚਲੋ ਜਿਹੜਾ।
ਅੱਜ ਕੱਲ੍ਹ ਜਨਤਾ ਵੀ ਜਿਹੜੀ ਕਿ ਰਾਜਨੀਤਿਕ ਲੀਡਰਾਂ ਵਾਲੀਆਂ ਜਿਹੜੀ ਹੈ ਨਾ ਗੱਲਬਾਤ ਹੋਈ ਹੈ ਕਿ ਲੀਡਰ ਬਹੁਤ ਚਲਾਕ ਨੇ ਤੇ ਜਨਤਾ ਵੀ ਬਹੁਤ ਚਲਾਕ ਹੋ ਗਈ, ਉਹ ਵੀ ਕਹਿੰਦੇ ਕਿ ਆਪਾਂ ਵੀ ਉਸੇ ਹਿਸਾਬ ਨਾਲ ਚੱਲਣਾ।
ਹਾਂ।
ਫਿਰ ਵੀ ਦੱਸੋ ਵੀ ਆਪਾਂ ਇੱਥੇ ਰਹਿਣ ਵਾਲੇ ਆ, ਕਿਉਂਕਿ ਆਪਾਂ ਨਹੀਂ ਅਗਰ ਅਸੀਂ ਸੋਚਾਂਗੇ, ਚੰਗਾ ਸੋਚਾਂਗੇ ਆਪਣੇ ਹਨਾ ਇਲਾਕੇ ਬਾਰੇ, ਆਵਾਜ਼ ਉਠਾਵਾਂਗੇ, ਫਿਰ ਹੀ ਕੁਛ ਨਾ ਕੁਛ ਹੋਏਗਾ ਨਾ।
ਨਹੀਂ ਨਹੀਂ। ਨਹੀਂ ਨਹੀਂ, ਚਲੋ ਦੇਖੋ ਸਭ ਆਪਣੇ ਨੇ ਇੱਥੇ ਸਾਰੇ ਜਿਹੜੇ ਨੇ, ਸਾਰੇ ਆਪਣੇ ਵਾ। ਹਾਂ। ਆਹੋ।
ਆਪਾਂ ਜੇ ਇਹਨਾਂ ਗੱਲਾਂ ਨੂੰ ਝੱਲਦੇ ਰਵਾਂਗੇ ਫਿਰ ਗੱਲ ਨਹੀਂ ਬਣੀ।
ਚਲੋ। ਹਾਂ।
ਤੁਹਾਡੇ ਮੁਤਾਬਿਕ ਇਹਨਾਂ ਚਾਰਾਂ ਦੇ ਵਿੱਚੋਂ ਇੱਕ ਐਵਰੇਜ ਹੁੰਦੀ ਨਾ, ਕੋਈ ਬੰਦਾ ਮਾੜਾ ਮੋਟਾ
ਚਲੋ। ਨਹੀਂ, ਚਲੋ ਸਭ ਸਭ ਵਧੀਆ ਨੇ ਬਾਬਾ ਜੀ, ਸਭ ਠੀਕ ਹੈ, ਸਭ ਸਭ ਬੰਦੇ ਚੰਗੇ ਨੇ ਜੀ, ਸਭ।
ਭਾਈ ਲੱਗਦਾ ਆਉਣ ਵਾਲੇ ਇਲੈਕਸ਼ਨ ਤੇ ਇਹਨਾਂ ਵੀ ਲੱਗਦਾ ਖੜੇ ਹੋਣਾ ਵੀ ਇਹਨਾਂ ਵਿਗਾੜਨਾ ਨਹੀਂ ਚਾਹੁੰਦੇ। ਜਿਹੜਾ ਭਾਈ ਸਾਹਿਬ ਨਾਲ ਖੜੇ ਹਨਾ, ਮਾਹੌਲ ਖਰਾਬ ਹੈ।
ਸਹੀ ਗੱਲ ਹੈ।
ਮਾਹੌਲ ਠੀਕ ਵੀ ਹੈ, ਖਰਾਬ ਵੀ ਹੈ, ਕਹਿ ਨਹੀਂ ਸਕਦੇ।
ਅੱਛਾ, ਜਾਣੀ
ਮਾਹੌਲ ਪਰ ਇਹ ਆ, ਸ਼ਹਿਰ 'ਚ ਆਵਾਜਾਈ ਕਰਕੇ ਥੋੜਾ ਚਹਿਲ ਪਹਿਲ ਉੱਠੀ ਹੋਈ ਹੈ।
ਚੈਲ ਵੱਲੋਂ ਕਿਹੜੀ ਪਾਰਟੀ ਆਣੀ ਇਹਨਾਂ ਦਾ?
ਪਾਰਟੀ ਜਿਹੜੀ ਵੀ ਆਏ ਸਰ, ਬਹੁਤ ਵਧੀਆ ਆਏ, ਕੋਈ ਗੱਲ ਨਹੀਂ।
ਜਿਹੜੀ ਹੈ ਜਿਹੜੀ ਕਿਹੜੀ ਵਧੀਆ ਆਮ ਆਦਮੀ ਪਾਰਟੀ ਰਹੀ ਆ, 2.5-2 ਸਾਲ ਤੋਂ ਹੋ ਗਿਆ, ਕਿੱਦਾਂ ਖੁਸ਼ ਹੋ ਤੋਂ?
ਜਿਹੜੀ ਵੀ ਆਏ, ਸਾਰੇ ਸਾਰੇ ਆਣ, ਸਾਰੇ ਪਾਰਟੀਆਂ ਤੋਂ ਖੁਸ਼ ਹਾਂ ਜੀ। ਇਹ ਨਹੀਂ ਕਹਿੰਦੇ ਕਿਸੇ ਨੂੰ ਕਿ ਮਾੜੇ ਆ, ਪਰ ਜਿਹੜੀ ਆਏਗੀ ਬਹੁਤ ਵਧੀਆ ਆਏਗੀ।
ਅੱਛਾ,
ਅਸੀਂ ਤਾਂ ਜੀ ਸੱਦ ਕੇ welcome ਕਰਾਂਗੇ ਸਰ, ਬਸ ਇੰਨਾ ਕਹਿ ਸਕਦੇ ਹਾਂ।
ਜੋ ਵਧੀਆ ਆਈ। ਅੱਛਾ, ਕਿਆ ਬਾਤ ਹੈ। ਭਾਈ ਸਾਹਿਬ ਵੀ ਇੱਥੇ ਐਨ ਬੜੇ ਠੰਡੀ ਦੇ ਵਿੱਚ ਐਨ ਸ਼ਾਂਤੀ ਨਾਲ ਬੈਠੇ ਹੋਏ ਆ ਤੇ ਦੇਖ ਕੇ ਪਤਾ ਲੱਗ ਰਿਹਾ ਕਿ ਬੰਦੇ ਬੜੇ ਸ਼ਾਂਤ ਤੇ ਬੜੇ ਮਜ਼ੇ ਲੈਣ ਵਾਲੇ ਬੰਦੇ ਨੇ। ਤੇ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ, ਦੇਖਦੇ ਆ ਇਹਨਾਂ ਚਾਰਾਂ ਦੇ ਬਾਰੇ ਇੱਥੋਂ ਦੀ ਜਨਤਾ ਦੀ ਕੀ ਸੋਚ ਹੈ, ਕੀ ਵਿਚਾਰ ਹੈ। ਹਾਂਜੀ ਭਾਈ ਸਾਹਿਬ।
ਦੇਖੋ ਜੀ, ਅਸੀਂ ਤਾਂ ਗੱਲ ਇਹ ਕਰਾਂਗੇ ਵੀ ਜਦੋਂ ਬਾਦਲ ਸਰਕਾਰ ਸੀ ਨਾ, ਉਹਦੇ ਰਾਜ 'ਚ ਨਜ਼ਾਰਾ ਵੱਖਰਾ ਸੀ।
ਹੂੰ ਹੂੰ
ਇੱਕ ਤਾਂ ਉਦੋਂ ਸਾਡਾ ਪ੍ਰਾਪਰਟੀ ਦਾ ਵੀ ਕੰਮ ਆ, ਅਸੀਂ ਵਪਾਰੀ ਬੰਦੇ ਆ।
ਹੂੰ ਹੂੰ
ਸਾਨੂੰ ਸਹੂਲਤਾਂ ਉਦੋਂ ਮਿਲਦੀਆਂ ਸੀ, ਹਰ ਪਬਲਿਕ ਨੂੰ ਮਿਲਦੀ ਸੀ। ਬਿਜਲੀ ਉਦੋਂ ਵੀ ਫ੍ਰੀ ਸੀ, ਹੁਣ ਵੀ ਫ੍ਰੀ। ਆਟਾ ਦਾਲ ਸਕੀਮ ਉਦੋਂ ਉਹਨੇ ਦਿੱਤੀ ਸੀ, ਬੜੀ ਵਧੀਆ ਸੀ। ਉਦੋਂ NOC ਦੀ ਪਾਲਿਸੀ ਲਿਆਂਦੀ ਸੀ ਬਾਦਲ ਸਾਹਿਬ ਨੇ, 8 ਕਿ 9 ਹਜ਼ਾਰ ਰੁਪਈਆ ਮਰਲੇ ਹਿਸਾਬ ਨਾਲ ਸੀ। ਫਿਰ ਕੈਪਟਨ ਸਰਕਾਰ ਆ ਗਈ, ਉਹਨਾਂ 13,000 ਮਰਲਾ ਕਰਤੀ। ਹੁਣ ਮਾਨ ਸਰਕਾਰ ਆਈ ਹੈ, ਭਗਵੰਤ ਮਾਨ ਦੀ ਸਰਕਾਰ, ਇਹਨਾਂ 15 ਕਿ 16,000 ਰੁਪਈਆ ਮਰਲਾ ਕਰਤਾ। ਅਸੀਂ ਉਦੋਂ ਰਜਿਸਟਰੀ ਕਰਾਉਂਦੇ ਸੀ, 2000 ਰੁਪਈਆ ਮਤਲਬ ਅੰਦਰ ਰਿਸ਼ਵਤ ਦਿੰਦੇ ਸੀ, ਤਹਿਸੀਲਦਾਰ ਲੈਂਦਾ ਸੀ। ਬਾਅਦ ਚ 5000 ਲੈਣ ਲੱਗ ਪਏ ਕੈਪਟਨ ਸਰਕਾਰ।
ਤੁਹਾਡੇ ਕਹਿਣ ਦਾ ਮੁਤਾਬਿਕ ਕਿ ਖਰਚੇ ਵਧੇ ਆ, ਘਟੇ ਨਹੀਂ?
ਮਹਿੰਗਾਈ ਵਧੀ ਹੈ ਜੀ। ਅੱਜ 25,000, 50,000 ਰੁਪਈਆ ਰਜਿਸਟਰੀ ਦੇ ਅੰਦਰ ਦਿੰਦੇ ਆ ਤੇ ਰਜਿਸਟਰੀ ਹੁੰਦੀ ਹੈ, ਨਹੀਂ ਤਾਂ ਹੁੰਦੀ ਨਹੀਂ।
ਅੱਛਾ, ਇਹ ਆਪਣੇ ਸਰਕਾਰੀ ਰੇਟ ਤੋਂ ਇਲਾਵਾ?
ਬਿਲਕੁਲ ਜੀ, ਬਿਲਕੁਲ। ਉਹ ਤਾਂ ਵੱਖਰੇ ਸਟਾਮਾਂ ਦੇ ਪੈਸੇ ਲੱਗਣੇ ਆ। ਜਿਹੜੀ ਰਿਸ਼ਵਤ ਚੱਲਦੀ ਆ, 25,000, ਘੱਟੋ ਘੱਟ 15,000, 20,000 ਰੁਪਈਆ ਤਾਂ ਇੱਕ ਤਾਂ ਰਜਿਸਟਰੀ ਦਾ ਉਹਨਾਂ ਲੈਣਾ ਹੀ ਆ ਨਾ। ਸਿਹਾਰੀ ਦੀ ਬਿਹਾਰੀ ਬਣਾਉਣੀ ਹੈ ਤਾਂ 50,000 ਕਰ ਦੇਣਾ ਵੀ ਇਹਦੇ 'ਚ ਨੁਕਸ ਆ ਜੀ, ਆਹ ਪੇਪਰ ਨਹੀਂ ਲੱਗਾ, NOC ਹੈ ਨਹੀਂ ਗੀ। 50,000, ਲੱਖ ਰੁਪਈਆ ਬੜੀ ਬੜੀ ਤੱਕ ਲੈ।
NOC ਤੋਂ ਬਿਨਾਂ ਵੈਸੇ ਰਜਿਸਟਰੀ ਦਾ ਰੂਲ ਹੈ ਕਿ ਹੁੰਦੀ ਨਹੀਂ।
ਮੈਂ ਕਿਹਾ ਜੀ, ਪੈਸੇ ਲੈ ਕੇ ਸਾਰਾ ਕੁਝ ਹੋਈ ਜਾਂਦਾ।
ਹੋ ਰਿਹਾ ਸਭ ਕੁਝ?
ਸਭ ਕੁਝ ਹੋ ਰਿਹਾ, ਰੁਪਈਏ ਲੈ ਕੇ ਹੋ ਰਿਹਾ। ਉਦੋਂ ਹੁਣ ਰੇਤਾ ਦੀ ਟਰਾਲੀ 2000 ਰੁਪਈਏ ਦੀ, ਅੱਜ ਵੇਖ ਲਓ 5500 ਦੀ ਟਰਾਲੀ ਰੇਤਾ ਦੀ। ਗਰੀਬ ਬੰਦਾ ਤਾਂ ਮਕਾਨ ਹੀ ਨਹੀਂ ਬਣਾ ਸਕਦਾ, ਪਰ ਮਹਿੰਗਾਈ ਇੰਨੀ ਹੋ ਚੁੱਕੀ ਹੈ, ਬਹੁਤ ਬੁਰਾ ਹਾਲ ਹੋ ਚੁੱਕਾ।
ਤੇ ਤੁਹਾਡੇ ਮੁਤਾਬਿਕ ਹੁਣ ਗੱਲ ਇੱਥੋਂ ਦੀ ਕਰਦੇ ਆਪਾਂ ਫਿਲਹਾਲ ਤਾਂ, ਜਿਹੜੇ ਤੁਹਾਡੇ ਪੱਛਮੀ ਵਿੱਚ ਹਨਾ, ਇੱਥੋਂ ਹੁਣ ਆਉਣਾ ਇਹਨਾਂ ਚਾਰਾਂ ਵਿੱਚੋਂ ਕਿਹਨੂੰ ਆਉਣਾ ਚਾਹੀਦਾ ਵੈਸੇ?
ਹਾਂਜੀ। ਜੀ। ਵੇਖੋ, ਜੇ ਸੋਚਿਆ ਜਾਵੇ ਭਲਾ ਮਾਨਸ ਬੰਦਾ, ਇਮਾਨਦਾਰ ਬੰਦਾ ਤਾਂ ਮਹਿੰਦਰ ਭਗਤ ਆ। ਉਹਦੇ ਬਾਪ ਨੇ ਪਹਿਲੋਂ ਦੋ ਵਾਰੀ ਵਜ਼ੀਰੀ ਕੈਬਨਿਟ ਬਾਦਲ ਸਰਕਾਰ ਦੇ ਵਿੱਚ ਰਹੇ ਆ। ਵਧੀਆ ਬੰਦਾ ਤਾਂ ਉਹ ਆ, ਤੁਹਾਨੂੰ ਸਹੀ ਦੱਸਾਂ। ਸੀਤਲ ਨੂੰ ਚਲੋ BJP party ਮਾੜੀ ਨਹੀਂ ਹੈਗੀ, ਕਾਂਗਰਸ ਪਾਰਟੀ ਵਧੀਆ ਹੈ, ਪਰ ਜਿਹੜਾ ਲੋਕਾਂ ਦਾ ਰੁਝਾਨ ਹੈ ਨਾ, ਉਹ ਜ਼ਿਆਦਾ ਆਮ ਪਾਰਟੀ ਹੈ।
ਪਰ ਇੱਕ ਪਾਸੇ ਤੁਸੀਂ ਗੱਲ ਕਰ ਰਹੇ ਹੋ ਅਕਾਲੀ ਦਲ ਦੀ, ਇੰਨੀਆਂ ਤਾਰੀਫਾਂ ਕੀਤੀਆਂ ਤੇ ਉਹਨਾਂ ਦੀ ਵੀ ਕੈਂਡੀਡੇਟ ਖੜਾ।
ਸਿਸਟਮ ਇਹ ਹੈ ਵੀ ਉਹ ਕੈਂਡੀਡੇਟ ਜਿਹੜਾ ਖਲੋਤਾ ਹੈ ਨਾ, ਉਹ ਕਦੀ ਤਾਂ ਬਗਾਵਤ ਕਰ ਜਾਂਦਾ ਦੂਜੇ ਪਾਸੇ, ਕਦੀ ਕਿਸੇ ਪਾਸੇ ਕਰ ਜਾਂਦਾ। ਜਿਹੜੀ ਸ਼ਹਿਰੀ ਵੋਟ ਹੈ ਨਾ ਭਾਜੀ, ਅਕਾਲੀ ਦਲ ਦੇ ਕੋਲ ਘੱਟ ਆ। ਉਹ BJP ਨਾਲ ਸਮਝੌਤਾ ਸੀ ਉਦੋਂ, ਥੋੜਾ ਜਿਹਾ ਕੋਈ ਪਾਰਟੀ ਜਿੱਤ ਜਾਂਦੀ ਸੀ। ਕੱਲਾ ਅਕਾਲੀ ਦਲ ਦਾ ਜਿੱਤਣਾ ਬੜਾ ਔਖਾ ਹੈ। BJP ਨਾਲ ਸਮਝੌਤਾ ਸੀ ਉਦੋਂ ਜਿੱਤ ਗਏ, ਹੁਣ ਥੋੜਾ ਜਿਹਾ ਔਖਾ, ਸ਼ਹਿਰੀ 'ਚ ਔਖਾ, ਪਿੰਡਾਂ ਦੇ ਵਿੱਚ ਅਕਾਲੀ ਦਲ ਮਜ਼ਬੂਤ ਹੋਣੀ ਆ, ਕੋਈ ਟਾਈਮ ਆਊਗਾ, ਹੋਊਗਾ।
ਤੁਹਾਨੂੰ ਲੱਗਦਾ ਕਿ ਇਹਨਾਂ ਦਾ ਸਮਝੌਤਾ ਹੋਏਗਾ ਦੁਬਾਰਾ?
ਬਿਲਕੁਲ ਹੋਵੇਗਾ, ਬਿਲਕੁਲ ਹੋਵੇਗਾ।
ਸਮਝੌਤੇ ਤੋਂ ਬਿਨਾਂ
ਨਹੀਂ ਸਰਕਾਰ ਬਣਾ ਸਕਦਾ।
ਦੋਨੋਂ ਪਾਰਟੀਆਂ?
ਬਿਲਕੁਲ।
BJP, Akali.
ਬਿਲਕੁਲ ਹੋਵੇਗਾ, ਹੋਵੇਗਾ, ਹੋਵੇਗਾ।
ਤੇ ਚਲੋ ਭਾਈ ਸਾਹਿਬ ਨਾਲ ਗੱਲ ਕੀਤੀ, ਬਹੁਤ ਵਧੀਆ ਸੋਚ ਔਰ ਬੜਾ ਇਹਨਾਂ ਨੇ ਹਰ ਗੱਲ ਦਾ ਤਰਕ ਕੱਢ ਕੇ, ਨਿਚੋੜ ਕੱਢ ਕੇ ਗੱਲਬਾਤ ਕੀਤੀ ਹੈ। ਤੇ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਦਰਸ਼ਕ ਸਾਡਾ ਪ੍ਰੋਗਰਾਮ ਵੇਖ ਰਹੇ ਨੇ, ਆਪਣੀ ਸੋਚ, ਜਿਹੜੇ ਤੁਹਾਡੇ ਕਮੈਂਟ ਆ, ਸਾਡੇ ਚੈਨਲ ਦੇ ਵਿੱਚ ਕਮੈਂਟ ਬਾਕਸ ਵਿੱਚ ਦਿਓ, ਤਾਂ ਕਿ ਆਉਣ ਵਾਲੇ ਟਾਈਮ ਤੇ ਪਤਾ ਲੱਗ ਸਕੇ ਕਿ ਇੱਥੋਂ ਦੇ ਜਿਹੜੇ ਕਿਹੜਾ ਨੇਤਾ ਜਿਹੜਾ ਇੱਥੋਂ ਜਿੱਤ ਪ੍ਰਾਪਤ ਕਰੇਗਾ। ਤੇ ਤਦ ਤੱਕ ਲਈ ਸ਼ੋਅ ਕੀ ਬਣੂ ਦੀ ਆਗਿਆ, ਫਿਰ ਮਿਲਾਂਗੇ ਇੱਕ ਨਵੀਂ ਮੁਲਾਕਾਤ ਦੇ ਨਾਲ। ਸਤਿ ਸ਼੍ਰੀ ਅਕਾਲ।